ਲਓ ਜੀ ਵੀਰੋ, ਭਰ ਕੇ ਤੋਰਤੀ ਟਰਾਲੀ ਆਪਾਂ ਨੇ ਤੇ ਹੁਣ ਆਹ ਦੂਈ ਟਰਾਲੀ ਲੱਗਿਆ ਪਾਉਣ। ਅੰਕਲ ਪਵਾ ਰਿਹਾ। ਲੈ ਅੰਕਲ, ਪਵਾ ਦੇ ਕੇਰਾਂ। ਦੇਖੀ ਸਿੱਧੀ ਪਊ ਐਨ। ਲਓ ਜੀ ਵੀਰੋ, ਰੋਟੀ ਖਾ ਲਈ ਆ, ਉਹ ਪਈ ਆ ਰੋਟੀ। ਚੱਲੀਏ ਫਿਰ ਰੋਟੀ ਖਾਣ?
ਚੱਲ ਦੇਖ।
ਕਿ ਉਰੇ ਖਾ ਲਈਏ?
ਉਰੇ ਖਾਣਾ, ਉਰੇ ਖਾਣੂ।
ਚੱਲ ਮੋਟਰ ਤੇ ਚੱਲ ਫਿਰ, ਆਇਆ ਦੋ ਮਿੰਟ ਲੱਗਣੇ ਆ। ਟਰਾਲੀ ਪਾ ਲਈ, ਆ ਕੇ ਮੈਂ ਭਰਨ ਲੱਗ ਜਾਣਾ। ਹਾਂਜੀ ਦੋਸਤੋ, ਰੋਟੀ ਖਾ ਲਈ ਆਪਾਂ ਨੇ ਤੇ ਹੁਣ ਆਪਾਂ ਆ ਚੁੱਕੇ ਹਾਂ ਟਰੈਕਟਰ ਕੋਲ, ਮਸ਼ੀਨ ਕੋਲ, ਤੇ ਚਲਾਉਂਦੇ ਆਪਾਂ ਮਸ਼ੀਨ। ਵਾਹਿਗੁਰੂ ਸਤਨਾਮ, ਤੁਹਾਡਾ ਹੀ ਆਸਰਾ। ਪਰਨਾ ਸੀਟ ਤੇ ਰੱਖ ਲੈਂਦੇ ਹਾਂ ਮਾੜਾ ਮੋਟਾ, ਗਰਮੀ ਗੁਰਮੀ ਘੱਟ ਹੁੰਦੀ ਹੈ। ਤੇ ਵੀਰੋ, ਇੱਕ ਇਹਦਾ ਆਹ ਪੰਗਾ ਟਰੈਕਟਰ ਦਾ, ਇਹ ਨਿਊਟਰਲ ਤੋਂ ਬਗੈਰ ਸਟਾਰਟ ਹੀ ਨਹੀਂ ਹੁੰਦਾ, ਲੋ ਗੇਅਰ ਕੱਢਣਾ ਪੈਂਦਾ ਇਹਦਾ। ਤੇ ਤੇ ਲਓ ਵੀਰੋ, ਆਪਾਂ ਲੱਗੇ ਸਟਾਰਟ ਕਰਨ। ਵਾਹਿਗੁਰੂ ਸਤਨਾਮ, ਤੁਹਾਡਾ ਹੀ ਆਸਰਾ ਜੀ। ਇੱਕ ਇਹਦਾ ਅੱਜ ਤੁਹਾਨੂੰ ਐਵਰੇਜ ਦਿਖਾਵਾਂਗੇ ਵੀਰੋ। ਆਹ ਦੇਖ ਲਓ, ਤੁਹਾਨੂੰ ਬੈਕ ਕੈਮਰਾ ਚੱਲ ਚਾਲੂ ਕਰਕੇ ਦਿਖਾਉਣਾ ਬੈਕ ਕੈਮਰਾ। ਆਹ ਦੇਖ ਲਓ ਵੀਰੋ, ਸੂਈ ਤੇਲ ਵਾਲੀ ਪੰਪ ਛਾਪਿਆ ਵਾ ਤੇ ਐਫ ਤੇ ਆ। ਤੁਹਾਨੂੰ ਅੱਜ ਟਰਾਲੀ ਇੱਕ ਮੈਂ ਭਰ ਕੇ ਭੇਜਤੀ ਆ ਤੇ ਆ ਦੂਈ ਭਰਨ ਲੱਗਿਆ ਵੀਰੋ ਦੂਜੀ। ਹੁਣ ਤੁਹਾਨੂੰ ਸ਼ਾਮ ਤੱਕ ਐਵਰੇਜ ਦੱਸੂਗਾ ਵੀ ਕਿੰਨੀ ਕੁ ਐਵਰੇਜ ਦਿੰਦਾ ਟਰੈਕਟਰ ਇਹ।
ਦੇਖੋ ਵੀਰੇ, ਲਾਣ ਦੀ ਖਿਚਾਈ ਕਿਵੇਂ ਕਰਦੇ ਆ ਮਸ਼ੀਨ ਟਰੈਕਟਰ।
ਆਹ ਦੇਖ ਲਓ ਵੀਰੋ, ਟਰੈਕਟਰ ਪੂਰੀ ਲਿੱਦ ਵਾਲੀ ਫਾਂਡ 'ਚ ਚੱਲ ਰਿਹਾ ਔਰ ਦੂਜੇ ਗੇਅਰ 'ਚ ਚੱਲ ਰਿਹਾ, ਦੂਜੇ ਲੋ 'ਚ। ਇੱਕ ਤਾਂ ਵੀਰੋ ਮਸ਼ੀਨ ਦੀ ਸਫਾਈ ਬਹੁਤ ਆ ਅਤੇ ਦੂਜੀ ਤੂੜੀ ਬਹੁਤ ਵਧੀਆ ਬਣਾ ਰਿਹਾ, ਮਸ਼ੀਨ ਬਣਾ ਰਹੀ ਆ। ਅਤੇ ਟਰੈਕਟਰ ਚੱਲਦਾ ਸਿਰਫ ਚੌਦਾਂ ਪੰਦਰਾਂ ਕੁ ਸੌ ਚੱਕਰਾਂ 'ਤੇ। ਇਹ ਪੰਜ ਸੌ ਚਾਲੀ 'ਚ ਆ ਅਤੇ ਮਸ਼ੀਨ ਬਸ ਮਾੜੀ ਜਿਹੀ ਪੁਰਾਣੀ ਆ, ਉਹ ਸਹੀ ਚੱਲ ਰਹੀ ਆ।
ਕਾਦੀ ਪੌਣੇ ਪੰਜ ਮਿੱਤਰਾਂ ਨੂੰ ਹਾਂ ਕਰ ਗਈ ਉਹ ਪੰਜ ਵਾਈ ਤੈਨੂੰ ਵੀ ਕੇ ਪੂਰਾ ਢੋਲ ਜੱਟੀਏ।
ਪੂਰਾ ਢੋਲ ਜੱਟੀਏ।
ਬਣਿਆ ਕਮਾਦ ਚ ਕਲੱਬ ਡਿਸਪੋਜ਼ਲਾਂ ਚ ਪਾਣੀ ਬੱਲੀਏ। ਦਿਨ ਖੁਸ਼ੀ ਦਾ ਮਲੈਨੀਆਂ ਵੀ ਪਾਉਂਦੀਆਂ ਨੀ ਗਿਣ ਗਿਣ ਚਾਲੀ ਬੱਲੀਏ।
ਘੰਟੇ
ਰਾਤੀਆਂ ਦੋ ਰਾਤ ਦੀਆਂ ਜੀ।
ਹਾਂ।
ਦੋ ਰਾਤ ਦੀਆਂ।
ਹੂੰ।
ਰਾਤ ਦੀਆਂ ਦੋ ਛੱਡ ਕੇ ਛੇ ਤਾਂ ਪੈ ਗਈਆਂ ਫੌਜੀ ਦੇ।
ਛੇ ਫੌਜੀ ਦੇ, ਹਾਂ।
ਹੈਂ?
ਹੂੰ।
ਉਰੇ ਉਰੇ ਤੇ ਕਿਆ ਕਰਤੀ ਨਾ?
ਉਰੇ ਤੂੰ ਦੱਸ, ਮੈਂ ਗੌਰ ਜੀ ਨਹੀਂ ਕਰੀ ਯਾਰ ਅੱਜ।
ਹੋਰ ਨਹੀਂ ਕਰੀ?
ਹੂੰ।
ਦੱਸ ਇਹਨੂੰ ਕਰੀ। ਦੇਖ ਬਈ, ਉਰੇ ਮੈਂ ਚਾਰ ਲਾਤੀਆਂ ਫੌਜੀ ਦੇ ਪਾ ਕੇ, ਚਾਰ ਦਸ ਹੋ ਗਈਆਂ।
ਹੂੰ।
ਅੱਧੀ ਆ ਹੋ ਗਈ। ਦਸ ਰੁਪਏ ਵੱਧ ਕਰ ਲਾਂਗੇ ਫਿਰ ਉਹਦੇ ਨਾਲ। ਤੂੰ ਕਾਹਨੂੰ ਕਰਨਾ ਆਪਾਂ ਨੇ?
ਲਓ ਵੀ ਵੀਰਿਓ, ਸਾਢੇ ਦਸ ਟਰਾਲੀਆਂ ਭਰ ਕੇ ਇੰਨਾ ਤੇਲ ਹਲੇ ਪਿਆ ਆਹ ਟੱਕ ਤੱਕ।
ਤੂੰ ਦੱਸ ਵੀ ਹੈਗਾ। ਉਹ ਵੀ ਬਣੇਗਾ ਹੁਣ।
ਮੇਰੀ ਗੱਲ ਸੁਣ, ਮੈਂ ਦੱਸੂਗਾ ਫਿਰ। ਹੈਂ? ਆਹੋ, ਉੱਥੇ ਨਹੀਂ ਪੈਂਦੀ ਨਰਵਾਈ, ਉੱਥੇ ਤਾਂ ਸੁੱਕਾ ਰਾ ਲਲਾਣਾ, ਰਾਤ ਨੂੰ ਹਵਾ ਚੱਲੀ ਜਾਂਦੀ ਹੈ, ਪੰਦਰਾਂ ਪੰਦਰਾਂ ਟਰਾਲੀਆਂ ਸੋਲਾਂ ਸੋਲਾਂ ਨਿਕਲੀ ਜਾਂਦੀਆਂ ਨੇ। ਜੇ ਉੱਥੇ ਜੰਟੇ ਉਹਦੇ ਪੰਜਾਹ ਕਿੱਲੇ ਨੇ ਬਾਈ ਦੇ।
ਸੌ ਟਰਾਲੀ ਸੌ ਤੋਂ ਉੱਪਰ ਆ ਫਿਰ।
ਸੌ ਟਰਾਲੀ ਆ ਬਸ ਯਾਰ, ਮੰਨ ਕੇ ਚੱਲ ਕਿੱਲੇ ਦੋ ਭਰਦੀਆਂ, ਸੌ ਟਰਾਲੀਆਂ ਪੱਕੀਆਂ ਨੇ। ਜੇ ਲੱਗਣਾ ਹੋਇਆ ਤਾਂ ਦੱਸ ਦਿਓ, ਨਹੀਂ ਲੱਗਣਾ ਤਾਂ ਵੀ ਦੱਸ ਦਿਓ, ਫੋਨ ਕਰੂੰਗਾ।